ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ ਨਕੋਦਰ ਤੋਂ। ਅੱਜ ਅਸੀਂ ਪੰਜਾਬ ਟੈਕਸੀ ਯੂਨੀਅਨ ਦੇ ਰਾਹੀਂ ਇੱਕ ਮੀਟਿੰਗ ਕੀਤੀ ਹੈ, ਜਿਸ ਵਿੱਚ ਅਸੀਂ ਸਰਕਾਰ ਕੋਲੋਂ ਇੱਕ ਮੰਗ ਕਰਨੀ ਚਾਹੁੰਦੇ ਹਾਂ ਵੀ ਜੋ ਇੱਕੀ ਮਾਰਚ ਤੋਂ ਲੋਕਡਾਊਨ ਚੱਲ ਰਿਹਾ ਸੀ, ਜੋ ਅੱਜ ਤੱਕ ਨਿਰੰਤਰਨ ਜਾਰੀ ਹੈ, ਉਸ ਲੋਕਡਾਊਨ 'ਚ ਅਸੀਂ ਹਰ ਸਰਕਾਰ ਨੇ ਜੋ ਸਾਨੂੰ ਗਾਈਡਲਾਈਨ ਦਿੱਤੀਆਂ, ਜੋ ਜੋ ਸਾਨੂੰ ਉਹਨਾਂ ਨੇ ਕਿਹਾ, ਅਸੀਂ ਪੂਰਾ ਉਹਨਾਂ ਦੇ ਕਰਨ ਦਾ ਯਤਨ ਕੀਤਾ। ਅਸੀਂ ਵੀ ਇੱਕ ਸਰਕਾਰ ਕੋਲੋਂ ਮੰਗ ਰੱਖਣੀ ਚਾਹੁੰਦੇ ਹਾਂ ਵੀ ਸਾਡੇ ਕੋਲ ਸਾਰੀਆਂ ਪਿੱਛੇ ਕਮਰਸ਼ੀਅਲ ਗੱਡੀਆਂ ਖੜ੍ਹੀਆਂ ਨੇ, ਟੈਕਸੀ ਲਾਈਨ ਦੇ ਨਾਲ ਰਿਲੇਟਡ ਸਾਰੇ ਬੰਦੇ ਅਸੀਂ ਕੰਮ ਕਰਦੇ ਹਾਂ। ਇਸ ਦੇ ਵਿੱਚ ਅਸੀਂ ਸਰਕਾਰ ਨੂੰ ਟੈਕਸ ਵੀ ਦਿੰਦੇ ਹਾਂ, ਪਾਸਿੰਗ ਵੀ ਕਰਾਉਂਦੇ ਗੱਡੀਆਂ ਦੀ ਅਤੇ ਇੰਸ਼ੋਰੈਂਸ ਵੀ ਦਿੰਦੇ ਹਾਂ। ਅੱਜ ਚਾਲੀ ਪੰਤਾਲੀ ਦਿਨ ਤੋਂ ਸਾਡੀਆਂ ਗੱਡੀਆਂ ਲਗਾਤਾਰ ਖੜ੍ਹੀਆਂ ਹਨ ਘਰ, ਨਾ ਸਾਨੂੰ ਕੋਈ ਸਰਕਾਰੀ ਮਦਦ ਮਿਲੀ ਹੈ, ਨਾ ਹੀ ਸਾਨੂੰ ਕੋਈ ਹੋਰ ਚੀਜ਼ ਮਿਲੀ ਹੈ। ਅਸੀਂ ਸਰਕਾਰ ਕੋਲੋਂ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਜੋ ਸਾਡਾ ਰੋਡ ਟੈਕਸ ਆ, ਪਾਸਿੰਗ ਆ, ਪਰਮਿਟ ਆ, ਇੰਸ਼ੋਰੈਂਸਾਂ ਆ, ਇਹਨਾਂ ਲਈ ਸਾਨੂੰ ਜੋ ਮੋਹਲਤ ਦਿੱਤੀ ਜਾਵੇ ਅਤੇ ਜੋ ਸਾਡੇ ਕੋਲ ਪੇਪਰ ਵਰਕ ਟੁੱਟਾ ਆ ਆਏ ਦਿਨਾਂ ਦੇ ਵਿੱਚ ਮਾਰਚ ਤੋਂ ਲੈ ਕੇ ਅੱਜ ਤੱਕ, ਉਹਨੂੰ ਅਪਡੇਟ ਕਰਕੇ ਅੱਗੇ ਤੋਰਿਆ ਜਾਵੇ, ਤਾਂ ਜੋ ਸਾਨੂੰ ਉੱਤੇ ਕੋਈ ਪਲੰਟੀ ਤੇ ਕੋਈ ਜੁਰਮਾਨਾ ਨਾ ਪਵੇ। ਇੱਕ ਅਸੀਂ ਹੋਰ ਕੇਂਦਰ ਸਰਕਾਰ ਕੋਲ ਮਦਦ ਕਰਦੇ ਹਾਂ, ਮਦਦ ਮੰਗਦੇ ਹਾਂ ਵੀ ਜੋ ਕੱਲ੍ਹ ਮੋਦੀ ਸਾਹਿਬ ਨੇ ਇੱਕੀ ਲੱਖ ਕਰੋੜ ਦਾ ਪੈਕੇਜ ਦਿੱਤਾ, ਉਹਦੇ ਵਿੱਚ ਸਾਡੀ ਟੈਕਸੀ ਲਾਈਨ ਨੂੰ ਵੀ ਕੁਛ ਨਾ ਕੁਛ ਜ਼ਰੂਰ ਦਿੱਤਾ ਜਾਵੇ ਅਤੇ ਪੰਜਾਬ ਸਰਕਾਰ ਕੋਲੋਂ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਮਦਦ ਕੀਤੀ ਜਾਵੇ ਸਾਡੀ ਸਾਰਿਆਂ ਦੀ। ਧੰਨਵਾਦ ਜੀ।
ਨਾਮ ਜਤਿੰਦਰ ਕੁਮਾਰ ਜੀ, ਸਤਿ ਸ੍ਰੀ ਅਕਾਲ ਜੀ। ਜੋ ਅੱਜ ਦੇ ਦੌਰ ਵਿੱਚ ਕੋਵਿਡ ਉੱਨੀ ਦੇ ਵਿੱਚ ਜੋ ਪ੍ਰੋਬਲਮਸ ਲੋਕਾਂ ਨੂੰ ਆ ਰਹੀਆਂ ਨੇ, ਉਸ ਦੇ ਅਕੋਰਡਿੰਗ ਸਾਡੇ ਵੱਲੋਂ ਪੰਜਾਬ ਟੈਕਸੀ ਸਟੈਂਡ ਨਕੋਦਰ, ਜੋ ਕਿ ਬਹੁਤ ਹੀ ਮਤਲਬ ਕਿ ਔਖੇ ਘੜੀ ਵਿੱਚ ਦੀ ਲੰਘ ਰਿਹਾ ਆ, ਅਸੀਂ ਸਾਰੇ ਵੀਰ ਇਕੱਠੇ ਹੋ ਕੇ ਇੱਕ ਸੈਂਟਰ ਸਰਕਾਰ, ਪੰਜਾਬ ਸਰਕਾਰ ਬੇਨਤੀ ਰਿਕੁਐਸਟ ਕਰਦੇ ਹਾਂ ਕਿ ਜਿਹੜੀਆਂ ਕਮਰਸ਼ੀਅਲ ਸਾਡੀਆਂ ਗੱਡੀਆਂ ਆ, ਉਹਨਾਂ ਦੇ ਟੈਕਸ ਪਾਸਿੰਗ ਤੇ ਇੰਨੀਆਂ ਮਹਿੰਗੀਆਂ ਇੰਸ਼ੋਰੈਂਸਾਂ, ਜੋ ਕਿ ਹਰੇਕ ਦੀ ਇੰਸ਼ੋਰੈਂਸ ਤੀਹ ਹਜ਼ਾਰ ਅਕੋਰਡਿੰਗ ਅਪ ਟੂ ਅਪ ਆ, ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਕੁਛ ਨਾ ਕੁਛ ਐਕਸਟਰਾ ਜਿੱਦਾਂ ਸਾਲ ਅ- ਅਗਲੇ ਸਾਲ ਤੱਕ ਦੀ ਵੀ ਮੋਹਲਤ ਦਿੱਤੀ ਜਾਵੇ, ਕਿਉਂਕਿ ਨਾ ਸਾਨੂੰ ਕੋਈ ਇਨਕਮ ਆ, ਕੋਈ ਹੋਰ ਅਸੀਂ ਕੰਮ ਕਰ ਨਹੀਂ ਸਕਦੇ ਹੈਗੇ, ਜ਼ਮੀਨ ਜਾਇਦਾਦ ਤੋਂ ਵਾਂਝੇ ਹਾਂ ਅਸੀਂ ਲੋਕ। ਸਾਡਾ ਜੋ ਵੀ ਮੇਨ ਕਿੱਤਾ ਇਹੋ ਹੀ ਆ। ਇਸ ਕਰਕੇ ਅਸੀਂ ਸੈਂਟਰ ਸਰਕਾਰ ਬਾਰੇ ਤਾਂ ਮਤਲਬ ਕਿ ਪੈਕੇਜ ਦੀ ਜੋ ਘੋਸ਼ਣਾ ਹੋਈ ਆ, ਉਹਨਾਂ ਤੋਂ ਆਸ ਰੱਖਦੇ ਹੀ ਰੱਖਦੇ ਹਾਂ ਕਿ ਸਾਡੀ ਸਟੇਟ ਦੇ ਸੀਐਮ ਜਿਹੜੇ ਕੈਪਟਨ ਅਮਰਿੰਦਰ ਸਿੰਘ ਜੀ, ਉਹ ਵੀ ਇਹਨਾਂ ਗਰੀਬ ਲੋਕਾਂ ਬਾਰੇ ਕੁਛ ਸੋਚਣ, ਕਿਉਂਕਿ ਸਾਡੇ ਜੋ ਬੱਚਿਆਂ ਦਾ ਫਿਊਚਰ ਹੈ ਇਹਨਾਂ ਗੱਡੀਆਂ ਦੇ ਵਿੱਚ ਹੀ ਆ। ਅਸੀਂ ਲੋਕ ਬੜੀ ਤਸ਼ੱਦਦ ਮਿਹਨਤ ਦੇ ਨਾਲ ਇਹਨਾਂ ਗੱਡੀਆਂ ਨੂੰ ਲੈ ਕੇ ਪਹੁੰਚੇ ਹਾਂ ਤੇ ਕਿਸ਼ਤਾਂ ਜਿਹੜੀਆਂ ਆਲਰੇਡੀ ਸਾਡੇ ਸਿਰਾਂ ਉੱਤੇ ਪੰਡ ਬਣ ਕੇ ਬੈਠੀਆਂ ਆ।
ਸੋ ਮੈਂ ਆਸ ਕਰਦਾ ਹਾਂ ਕਿ ਸਾਡੀ ਗੱਲ ਤੁਹਾਡੇ ਚੈਨਲ ਚੈਨਲ ਰਾਹੀਂ ਸਰਕਾਰ ਤੱਕ ਪਹੁੰਚੇ, ਸਾਡੇ ਪ੍ਰਸ਼ਾਸਨ ਤੱਕ ਪਹੁੰਚੇ, ਸਾਡੇ ਵਿੱਤ ਮੰਤਰੀ ਤੱਕ ਪਹੁੰਚੇ, ਮਨਪ੍ਰੀਤ ਬਾਦਲ ਹੋਣਾ ਤੱਕ ਪਹੁੰਚੇ ਕਿ ਜਿਹੜੇ ਲੋਕਾਂ ਦੇ ਗੁਹਾਰ ਆ, ਬੜੇ ਮਨ ਦੇ ਬਲਬਲੇ ਆ, ਜਿਹੜੇ ਨਿਕਲਣਾ ਚਾਹੁੰਦੇ ਆ। ਜਿਹੜੀਆਂ ਟੈਕਸੀ ਲਾਈਨ ਦੀਆਂ ਜਿਹੜੀਆਂ ਕਿਸ਼ਤਾਂ ਆ, ਜੋ ਮਤਲਬ ਕਿ ਸੈਂਟਰ ਸਰਕਾਰ ਨੇ ਕਿਹਾ ਸੀ, ਨਿੱਜੀ ਬੈਂਕਾਂ ਨੇ ਹਜੇ ਉਹਨਾਂ ਨੂੰ ਅਪਡੇਟ ਨਹੀਂ ਕੀਤਾ ਹੈਗਾ, ਜਿਸ ਕਰਕੇ ਮਤਲਬ ਕਿ ਹਰੇਕ ਦੇ ਦਿਮਾਗ ਦੇ ਵਿੱਚ ਇੱਕੋ ਹੀ ਆ ਕਿ ਸਾਡਾ ਕੀ ਬਣੂਗਾ। ਜੋ ਜਿਹੜੀ ਅਸਲੀ ਗੱਲ ਇਹ ਆ ਕਿ ਜੇ ਸਾਡੇ ਕੋਲ ਕੁਝ ਹੋਊਗਾ ਤੇ ਅਸੀਂ ਤਾਂ ਹੀ ਆਪਣੇ ਬੱਚੇ ਪਾਲਾਂਗੇ, ਨਹੀਂ ਤੇ ਗੱਡੀਆਂ ਇਦਾਂ ਦੀਆਂ ਇਦਾਂ ਹੀ ਖੜੀਆਂ ਕਰਨਗੀਆਂ। ਸੋ ਮੈਂ ਆਸ ਕਰਦਾ ਹਾਂ ਕਿ ਕੈਪਟਨ ਸਾਹਿਬ ਨੂੰ ਵੀ, ਮੋਦੀ ਸਾਹਿਬ ਨੂੰ ਵੀ ਸਾਡੀ ਗੱਲ ਦੇ ਉੱਤੇ ਸੁਣਵਾਈ ਹੋਵੇ ਤੇ ਇਹਨਾਂ ਦੇ ਬੱਚਿਆਂ ਦਾ, ਸਾਡੇ ਭਵਿੱਖ ਦਾ, ਫਿਊਚਰ ਬਾਰੇ ਕੋਈ ਨਾ ਕੁਛ ਸੋਚਣ। ਸਤਿ ਸ਼੍ਰੀ ਅਕਾਲ।
ਜੀ, ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ। ਅਸੀਂ ਨਕੋਦਰ ਤੋਂ ਪੰਜਾਬ ਟੈਕਸੀ ਸਟੈਂਡ, ਸਾਡਾ ਨਕੋਦਰ ਬੱਸ ਸਟੈਂਡ ਦੇ ਅੰਦਰ ਟੈਕਸੀ ਸਟੈਂਡ ਆ। ਸੋ ਸਾਰੇ ਵੀਰ ਅਸੀਂ ਅੱਜ ਇਕੱਠੇ ਹੋਏ ਆ ਇੱਥੇ, ਜੋ ਸਰਕਾਰਾਂ ਦੇ ਅਸੀਂ ਕੰਨ ਖੋਲ੍ਹਣਾ ਚਾਹੁੰਦੇ ਆ, ਕਿਉਂਕਿ ਆਪਾਂ ਦੇਖਦੇ ਆ ਫੇਸਬੁੱਕਾਂ ਤੇ ਸੋਸ਼ਲ ਮੀਡੀਆ ਹਰੇਕ ਥਾਂ ਟੈਕਸੀ ਵਾਲੇ ਵੀਰਾਂ ਦੇ ਵੀਡੀਓ ਭਰੀਆਂ ਪਈਆਂ ਆ, ਜੋ ਰੋ ਰੋ ਕੇ ਗੁਹਾਰ ਲਾਉਂਦੇ ਪਏ ਆ ਆਪਣੀ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਸਾਡੀਆਂ ਡਿਮਾਂਡਾਂ ਪੂਰੀਆਂ ਕੀਤੀਆਂ ਜਾਣ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਾਉਂਦੀ ਪਈ। ਸੋ ਅਸੀਂ ਵੀ ਡਿਮਾਂਡ ਕਰਦੇ ਹਾਂ ਕਿ ਜਿਹੜਾ ਸਾਡਾ ਪਰਮਿਟ ਆ, ਪਾਸਿੰਗ ਆ, ਟੈਕਸ ਆ, ਇਹ ਘੱਟੋ ਘੱਟ ਇੱਕ ਸਾਲ ਲਈ ਅੱਗੇ ਕੀਤਾ ਜਾਵੇ, ਤਾਂ ਜੋ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਸਕੀਏ।